ਇਹ ਨੇ ਸਿੱਖ ਕੌਮ ਦੇ ਮਹਾਨਾਇਕ ਬਾਬਾ ਬੰਦਾ ਸਿੰਘ ਬਹਾਦਰ, ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣ ਵਾਲੇ। ਇਹਨਾਂ ਦੀ ਤਲਵਾਰ ਤੋਂ ਮੁਗਲ ਥਰ-ਥਰ ਕੰਬਦੇ ਸੀ। ਇਹ ਉਹ ਜਗ੍ਹਾ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਲਿਆਂਦਾ ਗਿਆ ਤੇ ਕਿਹਾ ਗਿਆ, ਤੇਰੇ ਕੋਲ ਆਖਰੀ ਮੌਕਾ, ਤੂੰ ਬਚ ਸਕਦਾ, ਤੂੰ ਮੁਸਲਮਾਨ ਬਣ ਜਾ। ਪਰ ਬਾਬਾ ਜੀ ਨੇ ਕੋਰੀ ਨਾ ਕਰ ਦਿੱਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਅੱਖਾਂ ਮੂਹਰੇ ਉਹਨਾਂ ਦੇ ਬੇਟੇ ਨੂੰ ਜਲਾਦਾਂ ਵੱਲੋਂ ਲੱਖਾਂ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਜਲਾਦਾਂ ਵੱਲੋਂ ਗਰਮ ਕੀਤੇ ਤਿੱਖੀ ਛੁਰੀ ਨਾਲ ਅੱਖਾਂ ਫੋੜੀਆਂ ਗਈਆਂ ਤੇ ਫੇਰ ਹੱਥ ਪੈਰ ਕੱਟ ਦਿੱਤੇ ਗਏ। ਜਲਾਦ ਵੀ ਅੱਕ ਗਿਆ ਸੀ, ਉਸ ਨੇ ਸਿੱਧੀ ਕਿਰਪਾਨ ਨਾਲ ਬਾਬਾ ਜੀ ਦੇ ਟੋਟੇ-ਟੋਟੇ ਕਰ ਦਿੱਤੇ। ਇੰਨੇ ਤਸੀਹੇ ਝੱਲਣ ਤੋਂ ਬਾਅਦ ਵੀ ਉਹਨਾਂ ਨੇ ਇੱਕ ਵਾਰ ਵੀ ਮੂੰਹੋਂ ਸੀ ਨਾ ਕਹੀ। ਸਾਨੂੰ ਸਿੱਖ ਕੌਮ ਦੇ ਇਸ ਮਹਾਨ ਯੋਧੇ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਤੇ ਇਸ ਦਿਨ ਹੀ ਬਾਬਾ ਬੰਦਾ ਸਿੰਘ ਬਹਾਦਰ ਜੀ ਨਾਲ ਸੌ ਸਿੱਖ ਬੰਦੀ ਬਣਾ ਕੇ ਵੀ ਲਿਆਂਦਾ ਗਿਆ ਸੀ ਤੇ ਜਲਾਦਾਂ ਵੱਲੋਂ ਕੱਲੇ-ਕੱਲੇ ਸਿੱਖ ਦਾ ਗਲਾ ਲਾਹ ਕੇ ਸ਼ਹੀਦ ਕਰ ਦਿੱਤਾ ਗਿਆ। ਓਕੇ ਜੀ, ਧੰਨਵਾਦ ਤੇ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।